ਲਓ ਵੀ ਮਿੱਤਰੋ, ਪਟਨਾ ਸਾਹਿਬ ਜਾਂਦੇ ਆ।
ਲਓ ਵੀ ਮਿੱਤਰੋ, ਅੱਜ ਦਾ ਵਲੌਗ ਅਸੀਂ ਸ਼ੁਰੂ ਕਰਨ ਜਾ ਰਹੇ ਆ। ਅਸੀਂ ਚੱਲੇ ਆ ਪਟਨਾ ਸਾਹਿਬ ਦੀ ਤਿਆਰੀ।
ਪਟਨਾ ਸਾਹਿਬ ਦੀ ਤਿਆਰੀ ਕਰਨ। ਫੱਟੇ ਪਾਉਣ ਜਾਂਦੇ ਆ ਡਰਾਈਵਰ ਸਾਹਿਬ ਆਪਣੇ।
ਅਸੀਂ ਜਾਣੇ ਆ ਫੱਟੇ ਲਵਾਉਣ ਚੱਲੇ, ਪਿੱਛੇ ਸੰਗਤ ਦੇ ਬਹਿ ਨੂੰ ਡਬਲ ਛੱਤ ਪਾਉਣੀ ਆ।
ਫੱਟੇ ਲਵਾਉਣ।
ਤੇ ਤਿੰਨ ਗੱਡੀਆਂ ਦੇ ਪਵਾ ਆਏ ਤੇ ਚੌਥੀ ਆਪਣੀ ਉੱਥੇ ਆ ਤੇ ਪੰਜਵੀਂ ਆ।
ਉਹ ਸੰਦੀ ਸਾਲਿਆ ਕਾਰ ਵਾਲੀ। ਪੰਜਵੀਂ ਆ ਜੀ।
ਤੇ ਅਸੀਂ ਜਾਣੇ ਉੱਥੇ ਤੇ ਉਹ ਚੀਨੀਆਂ ਵੇਖੋ, ਚੀਨਣੀਆਂ ਆਵੇ ਆਹ ਆਉਂਦਾ ਗੱਡੀ ਦਾ। ਲਓ ਵੀ ਮਿੱਤਰੋ, ਅਸੀਂ ਪਹੁੰਚ ਗਏ ਜੇ ਮਿੱਤਰੋ ਲੋਹਾਰਕੇ ਵਾਲੇ ਮੋੜ ਤੇ।
ਚੀਨਣੀਆਂ ਜਾਂਦੀਆਂ ਮਿੱਤਰੋ।
ਨਾ ਤਾਂ
ਫਤਿਹਗੜ੍ਹ ਚੂੜੀਆਂ ਵਾਲੇ ਰੋਡ ਤੇ ਆ ਗਏ ਮਿੱਤਰੋ। ਪਹੁੰਚ ਚੱਲੇ ਆਪਾਂ ਬੱਲੇ ਬਸ।
ਉਹ ਛੱਡ ਛੱਡ ਮਾਰ ਹਰਨਾ ਸਾਰੇ। ਲੈ ਮਿੱਤਰੋ, ਮਿੱਤਰੋ ਪੈਟ ਬੁੱਲ ਆਰ ਫਿਰ
ਲਓ ਵੀ ਮਿੱਤਰੋ, ਜਾਮ ਬਹੁਤ ਲੱਗਾ ਇੱਥੇ।
ਵੀ ਮਿੱਤਰੋ ਵੱਲੇ ਪਹੁੰਚ ਚੁੱਕੇ ਜੀ ਆਪਾਂ ਤੇ ਇੱਥੋਂ ਰਹਿ ਗਿਆ ਥੋੜਾ ਜਿੱਥੋਂ ਆਪਾਂ ਰੇ ਛੱਤ ਪਾਉਣੀ ਡਬਲ। ਤੇ ਆ ਪੁਲ ਡਏ ਆਪਾਂ ਲੰਘਣ ਆਹ ਵਾਲਾ। ਉਹ ਵੀਰ ਧਿਆਨ ਨਾਲ ਓਏ। ਲਓ ਮਿੱਤਰੋ, ਅਸੀਂ ਪਹੁੰਚ ਗਏ ਜੀ ਜਿੱਥੋਂ ਛੱਤ ਪਾਉਣੀ ਡਬਲ ਇਹਨੂੰ ਗੱਡੀ ਨੂੰ ਆ ਰੇ ਤੇ। ਤੇ ਹੁਣ ਇਹਨੂੰ ਫੱਟੇ ਫੁੱਟੇ ਲਾ ਤੇ ਮਗਰੋਂ ਲੱਗੇ ਇਹਦੀਆਂ ਖੋਲਣੀਆਂ ਲਾਰ ਖੋਲਣੀ ਸਭ ਤੋਂ ਥੱਲੇ ਤੇ ਫੇਰ ਆਪਾਂ ਇੱਥੋਂ ਫੱਟੇ ਪਾਉਣੇ ਆ ਆਹ ਲਾਰ ਤੋਂ। ਸਾਡੇ ਹੋਣਹਾਰ ਬੇਟਾ ਜੀ ਆਏ ਨੇ ਨਾਲ ਕੈਨੇਡਾ ਤੋਂ ਤੇ ਇੱਕ ਸਾਡੇ ਦੁਬਈ ਤੋਂ ਆਏ ਨੇ ਪਟਨਾ ਸਾਹਿਬ ਦੀ ਯਾਤਰਾ ਕਰਨ ਤੋਂ ਸਿੱਧੀ।
4 ਦਿਨ ਨਹੀਂ ਕੱਢੇ ਇਹਨੇ ਉੱਥੇ। ਇਹ ਰਾਤ ਭੂਤ ਦਿਖਣ ਡਿਆ ਪਿਆ ਇਹਨੂੰ ਉੱਥੇ।
ਸਿਰਫ ਨਾ
ਆਂਦਾ ਮੈਂ ਬਾਹਰ ਰਹਿ ਗਿਆ।
ਕੀ ਦੇਖਣ ਡਿਆ ਪਿਆ ਇਹਨੂੰ?
ਇਹਨੂੰ ਭੂਤ ਦਿਖਣ ਡਿਆ ਪਏ।
ਓਹੋ, ਭੂਤ ਕਿਹੜਾ?
ਘਰੇ ਬਹਾਨਾ ਮਾਰ ਕੇ ਆਇਆ ਏ।
ਉਹ ਭੂਤ ਕਿਹੜਾ ਸੀ ਓਏ?
ਹਾਂ ਆਵੇ
ਭੂਤ ਲੇਡੀ ਸੀ ਕਿ ਜੈਂਟ ਸੀ?
ਲੰਮੀਆਂ ਮੁੱਛਾਂ ਵਾਲਾ।
ਲਓ ਮਿੱਤਰੋ, ਹੁਣ ਮੁੰਡਿਆਂ ਦੇ ਵੀ ਇੱਥੋਂ ਖਾਣਾ ਸੀ ਕੁਛ। ਹੁਣ ਮੁੰਡਾ ਹੁਣ ਵੇਖੋ ਕਿਹੜਾ ਛਿੱਲਿਆ ਜਾਂਦਾ ਇਹਨਾਂ ਚੋਂ।
ਪੇਠਾ ਕਰਨਾ ਵਾ।
ਪੇਠਾ ਖੜਨਾ। ਲਓ ਮਿੱਤਰੋ, ਮੁੰਡਿਆਂ ਨੇ ਵੇਸਣ ਲਿਆ ਇੱਥੋਂ। ਉਹ ਨਾੜ ਤੋੜਦੇ ਇਹਨਾਂ ਸਾਰੇ। ਉਹ ਡੈ ਪਏ ਸ਼ੁਰੂ ਕੰਮ ਕਰਨ। ਉਧਰ ਵੇਖੋ,
ਗੁੱਸਾ ਭੱਜ ਗਿਆ ਬੰਦਾ।
ਨਾੜ ਤੋੜਨਗੇ ਤੇ ਫਿਰ ਲਰਾਂ ਦੀਆਂ ਹੋਣੀਆਂ ਵਾ ਕਿਸੇ ਬੰਨੇ। ਲਓ ਵੀ ਮਿੱਤਰੋ, ਲਰਾਂ ਖੋਲਦੀਆਂ ਤੇ ਸਾਰੀਆਂ ਹੀ। ਤੇ ਆਹ ਲੈਣ ਦੇ ਫੱਟੇ ਫੁੱਟੇ ਜਿਹੇ ਜਿਹੜੇ ਪਾਉਣ ਵਾਲੇ ਗਾਡਰ ਜੇ ਸਾਰੇ। ਤੇ ਕੁਛ ਬੰਦੇ ਆਪਣੀ ਗਾੜੀ ਆ। ਆਹ ਲਾਰਾਂ ਖੋਲਦੀਆਂ ਦੋਵੇਂ ਬੰਦੇ, ਚੈੱਕ ਕਰੋ ਇੱਧਰ।
ਨੰਬਰ ਮੇਰੇ
ਲੈ ਕੰਮ ਸ਼ੁਰੂ ਕਰਨਾ, ਉਹ ਆ ਗਿਆ ਇੱਕ ਹੋਰ ਗਾਡਰ ਜਿਹਾ। ਲਓ ਵੀ ਮਿੱਤਰੋ, ਇੰਨਾ ਪੈ ਗਿਆ ਜੇ ਤੇ ਅੱਧਾ ਉੱਧਰ ਪੈ ਗਿਆ ਤੇ ਸੈਂਟਰ 'ਚ ਰਹਿ ਗਿਆ ਹੁਣ। ਉਹ ਲੈਣ ਗਏ ਫੱਟੀਆਂ, ਫੇਰ ਪਾ ਕੇ ਤੇ ਆਪਾਂ ਚੱਲੀਏ ਫੇਰ ਉੱਧਰ ਨੂੰ। ਮੂੰਗਫਲੀ ਲੈਣ ਦੀ ਮੁੰਡੇ ਨੇ, ਗਰਮ ਗਰਮ ਸਾਰਿਆਂ ਨੂੰ ਵੰਡਣ ਦਿਆ। ਠੰਡੀਆਂ ਵਾ? ਚੱਲ ਆਪਾਂ ਝੂਠ ਤੇ ਮਾਰਨਾ ਹੀ ਆ ਮਾੜਾ ਜਿਹਾ।
ਥੋੜੀ ਦੇਰ ਹੋਰ।
ਨਹੀਂ, ਗਰਮ ਆ ਯਾਰ। ਲਓ ਮਿੱਤਰੋ, ਸਾਡਾ ਚਾਚਾ ਆ, ਸਾਨੂੰ ਮੂੰਗਫਲੀ ਮੂੰਗਫਲੀ ਖਵਾਉਣ ਨਹੀਂ, ਮੂੰਗਫਲੀ ਲੈ ਗਏ ਫੇਰ।
ਸਾਰੀ ਤਾਂ ਤੂੰ ਕੱਢ ਲਈ ਮੰਨੀ।
ਲਓ ਵੀ ਮਿੱਤਰੋ, ਮੈਨੂੰ ਜਾਣਾ ਪਿਆ ਹੁਣ ਜਹਾਜ਼ ਕੱਢ, ਕੰਮ ਹੈ ਉੱਥੇ ਮਾੜਾ ਜਿਹਾ, ਤੇ ਗੱਡੀ ਲੈ ਨਹੀਂ ਨਾ ਪਏ ਉੱਥੇ, ਤੇ ਅਸੀਂ ਹੁਣ ਚੱਲੇ ਆ, ਮਾੜਾ ਜਿਹਾ ਕੰਮ ਨਿੱਕਾ ਜਿਹਾ ਪੈ ਗਿਆ ਸਾਨੂੰ। ਲਓ ਵੀ ਮਿੱਤਰੋ, ਦੂਜੀ ਗੱਡੀ ਆਪਣੀ ਆ ਵਾ, ਇਹਨੂੰ ਆਪਾਂ ਲਵਾਉਣੀਆਂ ਸੀ ਲਾਈਟਾਂ ਲੂਟਾਂ। ਇਹ ਲਿਆਂਦੀ ਸੀ ਆਪਾਂ ਜਹਾਜ਼ਗੜ੍ਹ, ਕਿਉਂਕਿ ਆਪਾਂ ਫੱਟੇ ਪਾਉਣੇ ਸੀ ਇਹਨੂੰ। ਇਹ ਫਿਰ ਇੱਥੇ ਆਈ ਤੇ ਨਾਲ ਲਾਈਟਾਂ ਲਵਾ ਤੀਆਂ ਮੈਂ ਕਿਹਾ ਇਹਨੂੰ। ਇਹ ਗੱਡੀ ਆਪਣੀ ਆ ਜਾਣੀ ਨਾਲ, ਬਾਕੀ ਆਪਣੀ ਲੱਗੀਆਂ ਗੱਡੀਆਂ ਘਰ। ਆਪਾਂ ਟਿੱਪਰ ਦਾ ਕੰਮ ਕਰਾਉਣਾ ਹੈ ਹਾਲੇ ਦਾ, ਦੋਵਾਂ ਦਾ ਹੀ। ਲਓ ਮਿੱਤਰੋ, ਹਨੇਰਾ ਹੋ ਗਿਆ ਜੀ ਹੁਣ। ਆਹ ਚੱਕਾ ਰਹਿ ਗਿਆ ਗਰੀਸ ਹੋਣ ਵਾਲਾ ਕੱਲਾ।
ਇੱਕ ਦਾ ਸਟੀਅਰਿੰਗ ਪੰਪ ਰਹਿ ਗਿਆ।
ਤੇ ਦੂਜੀ ਗੱਡੀ ਦਾ ਸਟੀਅਰਿੰਗ ਫਿੱਟ ਹੋਣ ਡਿਆ।
ਤੂੰ ਆਹ ਵਲੌਗ ਵੇਖਿਆ ਕਰ ਸਾਡੇ, ਯਾਰ ਨੂੰ ਦੱਸੀ YouTube ਤੇ ਕਿੱਥੋਂ ਵੇਖੀਦੇ ਵਲੌਗ।
ਫੇਰ ਆਪਾਂ ਚੱਲ ਜਾਣਾ ਆਪਾਂ ਘਰ ਨੂੰ।
YouTube ਕੱਢ ਆਪਣੀ, ਤੂੰ ਸਾਡੀਆਂ ਵੀਡੀਓ ਵੇਖਿਆ ਕਰ ਤੂੰ।
ਸ਼ੱਕਰ ਪਾਰਾ ਕਰਾਉਣੇ ਆ, ਆਪਣਾ ਡਰਾਈਵਰ ਆ।
ਯਾਰ ਨਿਸ਼ਾਨ ਸਿੰਘ ਨਾਂ ਦਾ।
ਲਓ ਮਿੱਤਰੋ, ਆਪਾਂ ਗੱਡੀਆਂ ਦੀਆਂ ਛੱਤਾਂ ਪਾ ਲੈਂਦੀਆਂ ਸਾਰੀਆਂ ਨੂੰ, ਚੈੱਕ ਕਰੋ ਇੱਧਰ। ਤੇ ਹੁਣ ਇਹਨੂੰ ਆਪਾਂ ਪਾਉਣੀਆਂ ਤਰਪਾਲਾਂ ਪਾਉਣੀਆਂ ਵਾ। ਤਰਪਾਲਾਂ ਹੁਣ ਪਹਿਲਾਂ ਲਿਆ ਕੇ ਨਾ ਉੱਥੋਂ ਬਿਸਤਰੇ ਰੱਖ ਕੇ ਵਿੱਚ ਇਹਦੇ ਗੱਡੀ ਦੇ ਸਾਰੀਆਂ ਦੇ, ਫੇਰ ਰੱਖਾਂਗੇ। ਤੇ ਇੱਕ ਗੱਡੀ ਦਾ ਤਾਰ ਪਈ ਰੇਸ ਵਾਲੀ, ਆਹ ਵੇਖੋ ਪਈ। ਤੇ ਇੱਕ ਆਹ ਗੱਡੀ ਦਾ ਰੇਡੀਏਟਰ ਸਾਫ਼ ਕਰਾਇਆ। ਮੈਂ ਗੱਡੀਆਂ ਰਾਹ 'ਚ ਤੰਗ ਨਾ ਕਰਨ, ਛਿੱਕੇ ਬੰਨ੍ਹ ਗੱਡੀਆਂ ਬਣਾ ਦਈਏ ਸਾਰੀਆਂ ਇੱਕ ਵਾਰ। ਕੂਲਨ ਕਾਲਨ ਪਾ ਦਈਏ ਇਹਦੇ ਵਿੱਚ। ਆਹ ਵੇਖੋ, ਆਹ ਗੱਡੀ ਦੇ ਵਿੱਚ ਆਪਾਂ ਅੰਦਰ ਪਾ ਕੇ ਲਿਆਏ ਹਾਂ ਛੱਤ, ਚੈੱਕ ਕਰੋ ਇੱਧਰ। ਕਰੋ ਵੀ ਚੈੱਕ ਮਿੱਤਰੋ, ਗੱਡੀ ਆਪਾਂ ਧੋਤੀ ਆ। ਦੇਖੋ ਇੱਧਰ। ਨਾ ਵੇ ਨਾ, ਕਿਉਂ ਜਵਾਕਾਂ ਵਾਲੀਆਂ ਗੱਲਾਂ ਕਰਦਾ ਨਾ ਤੂੰ? ਉਹ ਗੱਲ ਫਿਰ ਬੱਚਿਆਂ ਵਾਲੀ। ਓਹੋ, ਸ਼ਾਬਾਸ਼ ਸ਼ਾਬਾਸ਼। ਕਰੋ ਵੀ ਚੈੱਕ ਮਿੱਤਰੋ, ਬੰਦਾ ਰੱਖਿਆ ਆਪਾਂ ਪਾਣੀ ਮਾਰਨ ਨੂੰ ਗੱਡੀ ਤੇ। ਮਾਰ ਲਾ।
ਕਰੋ ਚੈੱਕ ਮਿੱਤਰੋ, ਆਪਾਂ ਆਪਣੀ ਗੱਡੀ ਵੀ ਧੋਤੀ ਆ।
ਅੱਠ ਦੀ ਧੋਤੀ ਆਪਣੀ ਗੱਡੀ, ਇੱਕ ਇੱਕੋ ਧੋਤੀ ਹੈ।
ਤੇ ਆਪਾਂ ਚੱਲ ਉੱਦਾਂ ਖੜਨੀ ਤੇ ਨਹੀਂ ਪਟਨਾ ਸਾਹਿਬ, ਪਰ ਮੈਂ ਕਿਹਾ ਚੱਲ ਫਿਰ ਵੀ ਘੱਟਾ ਘੁੱਟਾ ਪਿਆ ਗੱਡੀ ਦੇ, ਮਾਰ ਦਈਏ ਪਾਣੀ। ਇਹਨੂੰ ਆਪਾਂ ਪਾ ਲਏ ਆ ਉਦਣ ਫੱਟੇ ਫੁੱਟੇ, ਅੱਜ ਧੋਤੀ ਇਹ ਵੀ ਗੱਡੀ। ਇਹਨੂੰ ਡੀਜ਼ਲ ਮਾਰਿਆ ਮਾਰਿਆ ਜਾ ਰਿਹਾ। ਵੇਖੋ ਥੱਲੇ ਗੱਡੀ ਦੇ, ਵੇਖੋ ਤੇ ਲਿਸ਼ਕੇ ਕਿ ਨਾ ਪੂਰੇ ਗੱਡੀ। ਵੇਖੋ ਇੱਧਰ ਆ ਗਾੜੀ ਰਹਿ ਗਿਆ ਵੱਜਣ ਵਾਲਾ, ਇਹ ਵੀ ਮਾਰ ਦੇਣਾ ਆਪਾਂ ਸਾਰਾ ਕੁਝ। ਲਓ ਮਿੱਤਰੋ, ਇੱਕ ਗੱਡੀ ਤੇ ਪਾ ਦੀ ਤਰਪਾਲ, ਹੁਣ ਦੂਜੀ ਤੇ ਤਿਆਰੀ ਆ। ਆਹ ਨੀ ਧੋਲਾ ਬੰਦਾ ਆਹ ਵਾਲਾ ਥੋੜਾ ਜਿਹਾ, ਆਪਣੇ ਦੀ ਤਰਪਾਲ ਹੀ ਨੇ ਪਵਾਈ ਸਾਡੇ ਨਾਲ। ਇੱਕ ਤੇ ਪਾਤੀ ਆਪਾਂ, ਹੁਣ ਇਹਦੀ ਵਾਰੀ ਆ ਦੂਜੀ ਗੱਡੀ ਦੀ। ਲਓ ਮਿੱਤਰੋ, ਦੂਜੀ ਗੱਡੀ ਤੇ ਲੱਗੇ ਤਰਪਾਲ ਪਾਉਣਾ ਅਸੀਂ ਹੁਣ ਆਹ ਵਾਲੀ ਦੇ। ਤੇ ਤੁਹਾਨੂੰ ਤਰਪਾਲ ਤਰਪੂਲ ਪਾ ਕੇ ਹੁਣ ਫੇਰ ਮਿਲਦੇ ਹਾਂ ਅਸੀਂ। ਬੇੜਾ ਜੀ ਆ ਗਿਆ, ਇਹ ਕੁੰਡੀ ਬੜੀ ਲਾਉਂਦਾ ਮੁੰਡਾ ਆਹ ਵਾਲਾ। ਲਓ ਵੀ ਮਿੱਤਰੋ, ਹੁਣ ਅਸੀਂ ਚੱਲੇ ਆ ਤੇਲ ਪਾਉਣ ਸਾਰੀਆਂ ਗੱਡੀਆਂ ਜੀ, ਪੰਜਾਂ ਜੀ। ਤੇ ਬਾਬਿਆਂ ਦੇ ਵੀ ਤੁਸੀਂ ਦਰੀਆਂ ਦੁਰੀਆਂ ਲੈ ਜਾਓ ਨਾਲ ਆਣ ਕੇ, ਇੱਕ ਨਾਲ ਤੇਲ ਪਾ ਕੇ ਲਿਆਉਣਾ ਸਾਰੀਆਂ ਗੱਡੀਆਂ 'ਚ, ਟੈਂਕੀਆਂ ਫੁੱਲ ਹੀ ਕਰਾਉਣੀਆਂ ਸਾਰੀਆਂ ਦੀਆਂ। ਤੇ ਪੰਜਾਂ ਗੱਡੀਆਂ ਲਿਆਉਣੀਆਂ, 1, 2, 3, 4, ਇੱਕ ਉਹ ਮਗਰ ਘੁੰਮ ਕੇ ਆਉਣ ਡਈ ਗੱਡੀ, ਉਹ ਆਈ ਗਈ ਪਿੱਛੇ। ਤੇ ਚਲੋ ਚੱਲੀਏ ਓਏ। ਕਰੋ ਚੈੱਕ ਮਿੱਤਰੋ, ਸਾਰੀਆਂ ਗੱਡੀਆਂ ਖੜਦੀਆਂ ਹਨ ਆਪਾਂ ਤੇਲ ਪਾਉਣ, ਪੰਜੇ ਦੀਆਂ ਪੰਜੇ ਹੀ। ਆਪਾਂ ਖੜਨੀ ਆਹ ਵਾਲੀ। ਲਓ ਮਿੱਤਰੋ, ਲੱਗੇ ਜੀ ਹੁਣ ਅਸੀਂ ਤੁਰਨਾ ਇੱਥੋਂ, ਤੇ ਤੁਹਾਨੂੰ ਹੁਣ ਪੰਪ ਤੇ ਪਹੁੰਚ ਕੇ ਮਿਲਦੇ ਹਾਂ ਅਸੀਂ। ਉਹ ਗੱਡੀ ਤੇ ਦੂਜੀ ਤੁਰ ਪਈ ਆਪਣੀ।
ਲੋ ਵੀ ਮਿੱਤਰੋ, ਆਪਾਂ ਜਾਂਦੇ ਤੇਲ ਪਾਉਣ ਤੇ ਦਰੀਆਂ ਲੈਣ। ਹੈਪੀ ਆਪਣਾ ਡਰਾਈਵਰ ਜੀ।
ਲਓ ਵੀ ਮਿੱਤਰੋ, ਪਹੁੰਚ ਚੁੱਕੇ ਆਪਾਂ ਗੋਲਕ ਧਾਰੇ ਦੇ। ਇੱਥੋਂ ਹੈਗਾ ਥੋੜਾ ਬਾਬੇ ਭੂਰਿਆਂ ਦਾ ਡੇਰਾ, ਤੇ ਇਹ ਤੁਹਾਨੂੰ ਮਿਲਦੇ ਆ
ਨੈਕਸਟ ਵਲੋਗ ਨਾਲ।
ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਬਾਬੇ ਭੂਰੇ ਦੇ ਸੰਤਾਂ ਦੇ ਡੇਰੇ। ਇੱਥੋਂ ਪੈਣ ਡਿਆ ਗੱਡੀਆਂ ਤੇਲ ਤੇ ਨਾਲੇ ਰੱਖਤੇ ਬਿਸਤਰੇ। ਤੁਹਾਨੂੰ ਬਿਸਤਰੇ ਵਿਖਾਉਣਾ ਹੁਣ ਮੈਂ। ਆਹ ਵੇਖੋ, ਚੈੱਕ ਕਰੋ ਇੱਧਰ, ਬਿਸਤਰੇ ਨਾਲੇ ਗੱਦੇ ਰੱਖਤੇ ਆ। ਚੈੱਕ ਕਰੋ ਇੱਧਰ, ਬੰਦੇ ਆਪਣੇ ਡੇ ਸੇਵਾ ਕਰਨ। ਇੱਕ ਹਰਮ ਤੇਲ ਪੈਣ ਡਿਆ ਗੱਡੀਆਂ 'ਚ, ਤੁਹਾਨੂੰ ਉਹ ਵੀ ਵਿਖਾਉਣੇ ਆ। ਉਹ ਗੱਡੀ ਚੈੱਕ ਕਰੋ, ਟੈਂਕੀ ਫੁੱਲ ਹੋਣ ਡਈ ਗੱਡੀ ਦੀ। ਕਰੋ ਚੈੱਕ ਇੱਧਰ। ਬੰਦੇ ਆਪਣੇ ਸਾਰੇ ਖਲੋਤੇ ਆ, ਕੁਛ ਗੱਡੀਆਂ ਆਪਣੀਆਂ ਬਾਹਰ ਲੱਗੀਆਂ। ਬਹੁਤ ਬਹੁਤ ਸੰਗਤ ਆਈ, ਚੈੱਕ ਕਰੋ ਇੱਧਰ ਤੁਸੀਂ। ਵੇਖੋ ਮਿੱਤਰੋ ਇੱਧਰ, ਬਹੁਤ ਹਿਸਾਬ ਮੁੰਡੇ ਦਾ, ਪੰਪ ਤੇ ਲੱਗਾ ਰਿਹਾ ਮੁੰਡਾ। ਹੈਂ? ਇਹ ਤੇਲ ਵਾਲਾ ਬਹੁਤ ਹਿਸਾਬ ਇਹਨੂੰ। ਲਓ ਮਿੱਤਰੋ, ਦੋ ਗੱਡੀਆਂ ਆਪਣੀਆਂ ਅੰਦਰ ਆ ਤੇ ਦੋ ਗੱਡੀਆਂ ਆਪਣੀਆਂ ਬਾਹਰ ਆ ਤੇ ਇੱਕ ਆਪਣੀ ਘਰੇ ਆ, ਉਹ ਸਵੇਰੇ ਆਊਗੀ ਤੇਲ ਪਾਉਣ। ਇਹ ਲੱਗੀਆਂ ਯਾੜੀਆਂ, ਚੈੱਕ ਕਰੋ, ਦੋ ਗੱਡੀਆਂ, ਇੱਕ ਆ, ਇੱਕ ਇਹ ਤੋਂ ਮਗਰ ਆ। ਇੱਕ ਆਪਣੀ 6423 ਆ ਤੇ 0381 ਆ, ਉਹ ਲੱਗੀ ਮਗਰ। ਕਰੋ ਚੈੱਕ ਇੱਧਰ। ਗੱਡੀ ਲੌਕ ਕਰਤੀ ਉਹ? ਗੱਡੀ ਲੌਕ ਕਰ ਦੇਣੀ ਸੀ। ਗੱਡੀਆਂ ਬਾਹਰ ਲੱਗੀ। ਲਓ ਵੀ ਮਿੱਤਰੋ, ਚੈੱਕ ਕਰੋ ਇੱਧਰ। ਸ਼ੱਕਰਪਾਰਾ ਨਾਲ ਪਿੰਨੀ, ਨਾਲ ਚਾਹ। ਪਿੰਨੀਆਂ ਵੀ ਨਾਲ ਦਿੱਤੀਆਂ ਬਾਬਿਆਂ ਨੇ ਸਾਨੂੰ। ਹੁਣ ਆਹ ਗੱਡੀ 'ਚ ਪੈਣ ਡਿਆ ਆਪਣੀ 0381 'ਚ, ਤੇ ਇਹ 'ਚ ਪੈ ਗਿਆ ਵਾ। ਹੁਣ ਉਹ 'ਚ ਪਾਉਣਾ ਹੁਣ ਪਰਲੀ 'ਚ। ਤੇ ਆਹ ਬਾਬੇ ਦੀਆਂ ਗੱਡੀਆਂ ਆ ਰਹੀਆਂ ਸਾਰੀਆਂ, ਕਰੋ ਚੈੱਕ ਇੱਧਰ। ਆਹ ਸਭ ਗੱਡੀਆਂ ਬਾਬੇ ਦੀਆਂ ਆ। ਭਾਂਡੇ ਵੀ ਨਾਲ ਉੱਥੇ ਜਾਣੇ ਪਟਨਾ ਸਾਹਿਬ ਹੀ। ਇਹ ਜਾਣੇ ਆ ਘੋੜੇ 'ਚ ਜਾਣਗੇ ਆਹ ਵਾਲੇ ਭਾਂਡੇ। ਆਹ ਬਾਬੇ ਦੀਆਂ ਗੱਡੀਆਂ ਸਭ ਦੀਆਂ, ਸਭ ਮਹਿੰਗੀਆਂ ਮਹਿੰਗੀਆਂ ਗੱਡੀਆਂ। ਆਹ ਸਭ ਗੱਡੀਆਂ ਜਾਣੀਆਂ ਨਾਲ। ਮਿੱਤਰੋ, ਬੈਨਰ ਲਾਤੇ ਬਾਬਿਆਂ, ਕਰੋ ਚੈੱਕ ਇੱਧਰ। ਉਹ ਪਰਲੀ ਗੱਡੀ ਰਹਿ ਗਈ ਸਿਰਫ ਲੱਗਣ ਵਾਲੇ। ਆਪਾਂ ਗੱਡੀ 'ਚ ਪਵਾ ਲਿਆ ਤੇਲ, ਹੁਣ ਦੂਜੀ 'ਚ ਪੈਣ ਡਿਆ ਆਪਣੀ ਆਡੀ 'ਚ। ਤੇਲ ਪਾ ਕੇ ਤੇ ਦੂਜੀਆਂ ਗੱਡੀਆਂ ਆਪਾਂ ਘੱਲਤੀਆਂ ਸਾਰੀਆਂ। ਪਿੱਛੇ ਰਸ਼ ਜਿਹਾ ਹੋ ਗਿਆ ਸੀ ਤੇ ਤਾਂ ਕਰਕੇ ਫਿਰ ਹੁਣ ਇਹ 'ਚ ਪਾ ਕੇ ਤੇ ਲੰਗਰ ਖਾਣੇ ਤੇ ਲੰਗਰ ਖਾ ਕੇ ਤੇ ਚਲੀ ਜਾਣਾ। ਤੇਲ ਪਵਾ ਕੇ ਤੇ ਆਪਾਂ ਚਲੀ ਜਾਣਾ। ਲਓ ਮਿੱਤਰੋ, ਆਪਾਂ ਤੇਲ ਤੂਲ ਪਾ ਲਿਆਂਦਾ ਸਾਰੀਆਂ ਗੱਡੀਆਂ 'ਚ ਤੇ ਸਵੇਰੇ ਹੁਣ ਪਾਉਣੇ ਤਰਪਾਲਾਂ ਤੇ ਪਰਸੋਂ ਅਸੀਂ ਚੱਲ ਜਾਣਾ। ਪਰਸੋਂ ਜਾਣਾ ਦੁਪਹਿਰੇ ਜੇ।
ਵੇਖ ਲਾਂਗੇ ਬਾਕੀ।
ਬਠਿੰਡੇ ਲਾਗੇ।
ਉਹ ਗੱਡੀ ਆ, ਉਹ ਚ ਬੜੀ ਘੋੜੀਆਂ ਪਈਆਂ।